ਬੀਤਿਆ ਕੱਲ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਲਈ ਬੜਾ ਮੰਦਭਾਗਾ ਦਿਨ ਰਿਹਾ। ਬਹੁਤ ਚਰਚਿਤ ਕਲਾਕਾਰ ਤੇ ਅਦਾਕਾਰ rajvir jawanda ਨੂੰ ਕੱਲ ਤਕਰੀਬਨ ਦੋ ਵਜੇ ਦੇ ਕਰੀਬ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਡਾਕਟਰਾਂ ਦੇ ਅਨੁਸਾਰ ਰਾਜਵੀਰ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਦੇ ਉੱਪਰ ਗੰਭੀਰ ਸੱਟਾਂ ਨੇ। ਕਿਹਾ ਇਹ ਵੀ ਗਿਆ ਕਿ ਉਹਨਾਂ ਦੇ ਬ੍ਰੇਨ ਤੱਕ ਆਕਸੀਜਨ ਨਹੀਂ ਜਾ ਰਹੀ। ਵੈਂਟੀਲੇਟਰ ਦੇ ਉੱਤੇ ਪਏ ਰਾਜਵੀਰ ਦੇ ਲਈ ਵਿਸ਼ੇਸ਼ ਡਾਕਟਰਾਂ ਦਾ ਵੀ ਪ੍ਰਬੰਧ ਕੀਤਾ ਗਿਆ। ਇਹ ਹਾਦਸਾ ਹਿਮਾਚਲ 'ਚ ਮੋਟਰਸਾਈਕਲ ਚਲਾਉਂਦੇ ਸਮੇਂ ਵਾਪਰਿਆ। ਜ਼ਿਕਰਯੋਗ ਇਹ ਵੀ ਹੈ ਕਿ ਰਾਜਵੀਰ ਬਾਈਕ ਰਾਈਡਿੰਗ ਦੇ ਸ਼ੌਕੀਨ ਨੇ। ਪੰਜਾਬੀ ਮਿਊਜ਼ਿਕ ਤੇ ਫਿਲਮ ਇੰਡਸਟਰੀ ਦੀਆਂ ਸਿਰਮੌਰ ਸ਼ਖਸੀਅਤਾਂ ਰਾਜਵੀਰ ਦੀ ਸਿਹਤਯਾਬੀ ਦੀ ਕਾਮਨਾ ਕਰ ਰਹੀਆਂ ਨੇ ਤੇ ਸਮੇਂ-ਸਮੇਂ ਤੇ ਫੋਰਟਿਸ ਹਸਪਤਾਲ ਉਹਨਾਂ ਦੀ ਸਿਹਤ ਬਾਰੇ ਜਾਣਨ ਲਈ ਪਹੁੰਚ ਵੀ ਰਹੀਆਂ ਨੇ। ਸੋਸ਼ਲ ਮੀਡੀਆ ਤੋਂ ਮਿਲ ਰਹੀ ਜਾਣਕਾਰੀ ਦੇ ਉੱਪਰ ਹੀ ਉਹਨਾਂ ਦੇ ਪ੍ਰਸ਼ੰਸਕ ਟਿਕੇ ਹੋਏ ਨੇ, ਪਲ-ਪਲ ਦੀ ਖਬਰ ਜਾਣਨ ਲਈ ਤਤਪਰ ਨੇ। ਉੱਥੇ ਹੀ ਕੁਝ ਗਲਤ ਜਾਣਕਾਰੀ ਜਾਂ ਅਧੂਰੀ ਇਨਫੋਰਮੇਸ਼ਨ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਸਪਰੈਡ ਕੀਤੀ ਜਾ ਰਹੀ ਹੈ, ਜਿਸ ਦੇ ਲਈ ਕੱਲ੍ਹ ਤੋਂ ਹਸਪਤਾਲ ਦੇ ਵਿੱਚ ਮੌਜੂਦ ਤੇ ਉਹਨਾਂ ਨਾਲ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਸਾਥੀ ਕਲਾਕਾਰ ਕੁਲਵਿੰਦਰ ਬਿੱਲੇ ਦੇ ਵੱਲੋਂ ਇੱਕ ਪੋਸਟ ਪਾ ਕੇ ਅਪੀਲ ਕੀਤੀ ਗਈ ਹੈ। ਕੁਲਵਿੰਦਰ ਬਿੱਲੇ ਨੇ ਪੋਸਟ ਪਾਈ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਡਾਕਟਰ ਸਾਹਿਬ ਨੇ ਜੋ ਹੁਣੇ ਦੱਸਿਆ, ਅੱਗੇ ਨਾਲੋਂ ਰਾਜਵੀਰ ਦੀ ਸਿਹਤ 'ਚ ਫਰਕ ਹੈ। ਪਲੀਜ਼ ਐਵੇਂ ਗਲਤ ਪੋਸਟ ਪਾ ਕੇ ਪਰਿਵਾਰ ਨੂੰ ਤੇ ਉਹਨਾਂ ਦੇ ਚਾਹਣ ਵਾਲਿਆਂ ਦਾ ਦਿਲ ਨਾ ਤੋੜੋ। ਅਰਦਾਸ ਕਰੋ ਰਾਜਵੀਰ ਠੀਕ ਹੋ ਜਾਵੇ। ਤੇ ਪੋਸਟ ਉਹਨਾਂ ਦੇ ਸਾਥੀ ਕਲਾਕਾਰ ਕੁਲਵਿੰਦਰ ਬਿੱਲੇ ਦੇ ਵੱਲੋਂ ਪਾਈ ਗਈ ਹੈ ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸੋਸ਼ਲ ਮੀਡੀਆ ਤੇ ਕਿਸੇ ਤਰ੍ਹਾਂ ਦੀ ਗਲਤ ਜਾਣਕਾਰੀ ਜਿਹੜੀ ਹੈ ਉਹ ਨਾ ਸਾਂਝੀ ਕੀਤੀ ਜਾਵੇ। ਤੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ rajvir jawanda ਦੀ ਸਿਹਤ ਦੇ ਵਿੱਚ ਪਹਿਲਾਂ ਨਾਲੋਂ ਕੁਝ ਸੁਧਾਰ ਆਇਆ।